ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. Hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਜਾ ਰਹੇ ਹਾਂ ਸਾਰੀ ਫੈਮਿਲੀ ਬਾਜ਼ਾਰ, ਵੈਸੇ ਹੀ ਨਿੱਕਾ ਮੋਟਾ ਸਮਾਨ ਲੈਣ ਵਾਸਤੇ। ਤੇ ਪਰ ਬਾਰਿਸ਼ ਸਵੇਰ ਦੀ ਹੋ ਰਹੀ ਹੈ, ਸਵੇਰ ਦੀ ਕੀ ਮਤਲਬ ਮੈਨੂੰ ਲੱਗਦਾ ਤਿੰਨ ਚਾਰ ਵਜੇ ਦੀ ਮੀਂਹ ਪੈ ਹੀ ਜਾ ਰਿਹਾ, ਪਈ ਜਾ ਰਿਹਾ, ਰੁਕਣ ਦਾ ਨਾਂ ਹੀ ਨਹੀਂ ਲੈ ਰਿਹਾ। ਕੱਲ੍ਹ ਸਾਰਾ ਦਿਨ ਮੀਂਹ ਪਿਆ ਨਹੀਂ ਹੈਗਾ, ਸਾਨੂੰ ਐਂ ਸੀ ਕਿ ਚਲੋ ਹਨਾ ਵੀ ਥੋੜ੍ਹਾ ਜਿਹਾ ਹੁਣ ਜਿਹੜਾ ਮੌਸਮ ਹੈਗਾ ਉਹ ਸੈੱਟ ਹੋ ਜਾਊਗਾ। ਤੇ ਵਾਹਿਗੁਰੂ ਭਲੀ ਕਰੇ ਜਿਨ੍ਹਾਂ ਦੇ ਇੰਨਾ ਜ਼ਿਆਦਾ ਨੁਕਸਾਨ ਹੋ ਗਿਆ, ਵੀ ਚਲੋ ਪਰਮਾਤਮਾ ਹੁਣ ਹੀ ਮੀਂਹ ਬੰਦ ਕਰ ਦੇਵੇ ਤਾਂ ਵੀ ਹੈ। ਪਰ ਲਗਾਤਾਰ ਮੀਂਹ ਘੱਟੋ ਘੱਟ ਕਹਿੰਦੇ ਤੇਰਾਂ ਚੌਦਾਂ ਤੱਕ ਮੀਂਹ ਦੱਸਿਆ ਹੋਇਆ। ਸਕੂਲਾਂ ਦੀਆਂ ਛੁੱਟੀਆਂ ਲਗਾਤਾਰ ਵੱਧ ਰਹੀਆਂ ਨੇ, ਸਾਰੇ ਪਾਸੇ ਨੁਕਸਾਨ ਹੀ ਨੁਕਸਾਨ ਹੋ ਰਿਹਾ, ਕਿਸੇ ਪਾਸੇ ਕੋਈ ਉਹ ਨਹੀਂ ਹੈਗਾ। ਤੇ ਹੁਣ ਤਾਂ ਬਸ ਇਹੀ ਹੈ ਪਰਮਾਤਮਾ ਅੱਗੇ ਅਰਦਾਸ ਕਿ ਵਾਹਿਗੁਰੂ ਜਿੰਨੀ ਛੇਤੀ ਹੋ ਸਕੇ ਮੀਂਹ ਬੰਦ ਕਰ ਦੇ, ਤਰਸ ਕਰ ਲੈ ਉਹ ਲੋਕਾਂ ਤੇ। ਵੀਡੀਓ ਦੇਖ ਦੇਖ ਕੇ ਬਹੁਤ ਜ਼ਿਆਦਾ ਤਰਸ ਆਉਂਦਾ, ਬੜਾ ਦਿਲ ਨੂੰ ਦੁੱਖ ਲੱਗਦਾ ਹਨਾ ਕਿ ਬੜਾ ਬੁਰਾ ਹਾਲ ਹੋਇਆ ਪਿਆ ਸੱਚੀ। ਇੱਕ ਵਿਚਾਰੇ ਇੰਨੀਆਂ ਇੰਨੀਆਂ ਉਹਨਾਂ ਦੀਆਂ ਇੰਨੇ ਇੰਨੇ ਕਿੱਲੇ ਫਸਲਾਂ ਰੁੜ ਗਈਆਂ, ਘਰਾਂ ਦੇ ਘਰ ਰੁੜ ਗਏ, ਉਹਨਾਂ ਦੇ ਡੰਗਰ ਰੁੜ ਗਏ। ਮਤਲਬ ਕਿ ਜਿਹੜੀ ਚੀਜ਼ਾਂ ਆਪਾਂ ਜੋੜਦਿਆਂ ਨੂੰ ਸਾਰੀ ਉਮਰ ਲਾ ਦਿੰਦੇ ਹਾਂ, ਉਹ ਚੀਜ਼ਾਂ ਕੁਛ ਟਾਈਮ ਦੇ ਵਿੱਚ ਹੀ ਸਾਰੀ ਤਹਿਸ ਨਹਿਸ ਹੋ ਗਈਆਂ ਉਹਨਾਂ ਦੀਆਂ। ਤੇ ਉਹ ਚੀਜ਼ਾਂ ਵੇਖ ਕੇ ਬੜਾ ਬੰ- ਦਿਲ ਨਾ ਦੁਖਦਾ ਹੈ ਕਿ ਵਾਹਿਗੁਰੂ, ਪਰ ਪਤਾ ਨਹੀਂ ਕਿਉਂ ਹੋ ਰਿਹਾ ਇਹ ਹਨਾ, ਕਿਉਂ ਨਹੀਂ। ਕੋਈ ਕਹਿੰਦਾ ਜੀ ਬੜੇ ਲੋਕਾਂ ਦੇ ਦੁਨੀਆ ਤੇ ਪਾਪ ਵੱਧ ਗਏ ਨੇ, ਪਰ ਉਹਦੇ 'ਚ ਜਿਹੜੇ ਮਾੜੇ ਗਰੀਬ ਗੁਰਬੇ ਉਹਨਾਂ ਦਾ ਕੀ ਦੋਸ਼ ਹੈ ਵਿਚਾਰਿਆਂ ਦਾ। ਹੋ ਵਾਹਿਗੁਰੂ ਪਰਮਾਤਮਾ ਭਲੀ ਕਰੇ। ਸਾਰੇ ਜਾਣੇ ਇਹੀ ਅਰਦਾਸ ਕਰੋ ਕਿ ਮੀਂਹ ਛੇਤੀ ਬੰਦ ਹੋਵੇ। ਹੁਣ ਵੀ ਲਗਾਤਾਰ ਇੰਨਾ ਤੇਜ਼ ਮੀਂਹ ਪੈ ਰਿਹਾ ਨਾ ਕਿ ਮਤਲਬ ਦੋ ਤਿੰਨ ਵਜੇ ਦਾ ਸ਼ੁਰੂ ਹੋਇਆ ਤੇ ਹੁਣ ਬਾਰਾਂ ਵੱਜ ਗਏ ਨੇ, ਅਜੇ ਤੱਕ ਮੀਂਹ ਬੰਦ ਨਹੀਂ ਹੋਇਆ ਹੈਗਾ। ਸਾਡੇ ਇੱਧਰ ਸੰਗਰੂਰ ਵਾਲੇ ਕਣੀ ਜਿਹੜਾ ਨਾਲਾ ਹੈਗਾ ਉਹ ਵੀ ਕੱਲ੍ਹ ਹੀ ਦੇਖਿਆ, ਉੱਥੋਂ ਬੰਨ੍ਹ ਜਿਹਾ ਟੁੱਟ ਗਿਆ ਤੇ ਉਹ ਸਾਰਾ ਪਾਣੀ ਉਹਨਾਂ ਦੇ ਖੇਤਾਂ 'ਚ ਜਾ ਰਿਹਾ ਸੀ, ਮਤਲਬ ਕਿ ਉਹ ਵੀ ਸਾਰੀ ਜੀਰੀ ਡੁੱਬ ਜਾਣੀ ਜਿਹੜੇ ਹਿਸਾਬ ਨਾਲ ਉੱਥੇ ਪਾਣੀ ਜਾ ਰਿਹਾ ਸੀਗਾ। ਲਓ ਜੀ, ਮੀਂਹ ਕਰਕੇ ਸਾਡੀ ਅੱਧੀ ਜਨਤਾ ਚੱਲੀ ਆ ਤੇ ਮੈਂ, ਸੋਨੂ ਦੀਦੀ ਤੇ ਅਵਤਾਰ ਭਾਜੀ ਅਸੀਂ ਬਾਅਦ ਵਿੱਚ ਜਾਵਾਂਗੇ। ਇੱਧਰ ਫਤਿਹ ਦੇਖੋ ਕੀ ਕਰਦਾ ਪਿਆ। ਫਤਿਹ ਕਹਿੰਦਾ ਕਿ ਜਿੱਥੇ ਮੰਮਾ ਜਾਊਗੀ, ਜਿਹੜੀ ਗੱਡੀ 'ਚ ਮੰਮਾ ਜਾਊਗੀ ਉਸੇ ਗੱਡੀ 'ਚ ਮੈਂ ਜਾਊਂਗਾ, ਕਹਿੰਦਾ ਨਹੀਂ ਤਾਂ ਮੈਂ ਵੀ ਨਹੀਂ ਜਾਣਾ ਹੈਗਾ ਇਕੱਲੇ ਨੇ। ਇੰਨਾ ਮੇਰੀ ਖੰਡ ਮੈਨੂੰ ਪਿਆਰ ਕਰਦੀ ਆ। ਓ ਮਾਈ ਗੋਡ, ਇੱਧਰ ਪ੍ਰੀਤੋ ਫੋਨ ਤੇ ਲੱਗੀ ਹੋਈ ਹੈ। ਲਓ ਜੀ, ਮੀਂਹ ਦੇਖੋ ਕਿੰਨੀ ਤੇਜ਼ ਪੈ ਰਿਹਾ ਤੇ ਭਾਜੀ ਵਿਚਾਰਾ ਨਾਲੇ ਤਾਂ ਦਫ਼ਤਰ ਦਾ ਫੋਨ ਸੁਣਨ ਲੱਗੇ ਹੋਏ ਨੇ, ਨਾਲੇ ਵਿਚਾਰੇ ਸਮਾਨ ਰੱਖਣ ਲੱਗੇ ਹੋਏ ਨੇ। ਤੇ ਅਸੀਂ ਇੱਧਰ ਸਾਰਾ ਸਮਾਨ ਲੈ ਲਿਆ ਨਾਲ, ਪਾਵਰ ਬੈਂਕ ਵੀ ਤੇ ਮਫਰਲ, ਕਿਤੇ ਵਾਲ ਵੂਲ ਨਾ ਗਿੱਲੇ ਹੋ ਜਾਣ। ਤੇ ਅਮਨ ਹੋਰੀ ਚਲੇ ਗਏ ਨੇ, ਹੁਣ ਆਪਾਂ ਚੱਲਦੇ ਹਾਂ। ਪਹਿਲਾਂ ਭਾਜੀ ਇੱਧਰ ਲਹਿਰੇ ਵਾਲੀ ਸਾਈਡ ਜਾਣਗੇ ਪੀਡੀ ਕਰਕੇ, ਫਿਰ ਉਸ ਤੋਂ ਬਾਅਦ ਆਪਾਂ ਡਾਇਰੈਕਟ ਜਾਵਾਂਗੇ, ਦੇਖਦੇ ਹਾਂ ਸੰਗਰੂਰ ਜਾਂਦੇ ਕਿ ਬਰਨਾਲੇ ਜਾਂਦੇ ਹਾਂ। ਮੀਂਹ ਦੇਖੋ ਲਗਾਤਾਰ ਪੈ ਰਿਹਾ। ਸੁਣੋ ਮੀਂਹ ਦੇ ਪੈ ਰਿਹਾ।
ਵੱਡਾ ਘਰ ਆ ਵਿੱਚ ਹੀ ਸਾਰੇ ਸਾਰੀ ਦੁਕਾਨਾਂ ਨੇ ਇੱਥੇ ਵਿੱਚ ਤਾਂ ਪੂਰਾ ਬਾਜ਼ਾਰ ਜਿਹਾ ਹੈ।
ਉਹ ਲੱਗੀ ਖੜੀ ਆ।
ਲਾ ਵੀਡੀਓ ਕਾਲ।
ਗੱਡੀ ਲੰਘੂਗੀ, ਪਾਣੀ ਹੋਰ ਉਛਲੂਗਾ। ਦਰਿਆ ਬਣਿਆ ਪਿਆ ਸਾਰਾ।
ਸਬਜ਼ੀ ਦੀ ਦੁਕਾਨਾਂ ਕਿੱਥੇ? ਆਹ ਸਬਜ਼ੀ ਦੀ ਦੁਕਾਨਾਂ ਆ ਗਈਆਂ, ਬਸ ਆਹੀ ਗਲੀ ਹੈ ਫਿਰ। ਤੇ ਜੋ ਭੈਣ ਚੋਦ, ਮੈਂ ਤੁਹਾਨੂੰ ਕੀ ਰਸਤਾ ਦਵਾਂ?
ਵੇਖੋ ਜੀ, ਪਾਣੀ ਕਿੰਨਾ ਆ ਗਿਆ। ਲੋਕਾਂ ਸਾਰੇ ਡੁੱਬ ਗਏ।
ਤੁਸੀਂ ਇੰਜੋਏ ਕਰ ਰਹੇ ਪਾਣੀ 'ਚ?
ਨਹੀਂ, ਦੁੱਧ ਲੈ ਕੇ ਆ ਗਏ।
ਅੱਛਾ,
ਇਹ ਤਾਂ
ਲੰਘੋ ਲੰਘੋ ਕਰ ਅੱਗੇ।
ਅੰਮਾ
ਮੰਮਾ ਦੇਖ ਰਹੇ ਪਿੱਛੇ ਬਹਿ ਕੇ ਪਾਣੀ ਦੇ ਨਜ਼ਾਰੇ।
ਲਓ ਜੀ, ਇਸ ਟਾਈਮ ਪਹੁੰਚੇ ਹੋਏ ਹਾਂ ਆਪਾਂ ਲਹਿਰਾ ਗਾਗਾ ਸ਼ਹਿਰ ਤੇ। ਲਹਿਰਾ ਗਾਗਾ ਸ਼ਹਿਰ ਦੇ ਵਿੱਚ ਕਿਤੇ ਜਾਣਾ ਸੀਗਾ, ਪਰ ਬਹੁਤ ਜ਼ਿਆਦਾ ਬਾਰਿਸ਼ ਹੋਣ ਕਰਕੇ ਨਾ ਸਾਨੂੰ ਆਪਣੀ ਗੱਡੀ ਇੱਥੋਂ ਹੀ ਮੋੜਨੀ ਪੈਣੀ ਹੈ ਬੈਕ।
ਪਾਣੀ ਹੋਣ ਕਰਕੇ ਗੱਡੀ ਦੇ ਅੰਦਰ ਵੀ ਪਾਣੀ ਵੜ ਗਿਆ।
ਪਾਣੀ ਇੱਥੇ ਹੈਗਾ ਵੀ ਬਹੁਤ ਹੈ, ਮੈਂ ਤੁਹਾਨੂੰ ਇਧਰੋਂ ਦੀ ਦਿਖਾਨੀ ਆ।
ਕਿੱਥੇ ਵੜ ਗਿਆ? ਆ ਸ਼ੀਸ਼ਾ ਖੋਲ, ਕਿੰਨਾ ਹੈ?
ਆਹ ਦੇਖੋ, ਸਾਰਾ ਕੁਝ ਡੁੱਬਿਆ ਪਿਆ।
ਲਹਿਰੇ ਬੜਾ ਕੰਮ ਖਰਾਬ ਹੈ।
ਗਿਆ ਸੀ ਨਾ ਹੁਣ।
ਆ ਬੱਚੇ ਨੇ ਪਿਆਰੇ ਨੇ ਨਾ।
ਬਾਏ ਕਰ ਕੁੜੀ ਏ ਕਿ ਕੁੜੀ
ਹੁਣ ਗਿਆ ਸੀ ਨਾ, ਲਹਿਰੇ ਦੀ ਖਬਰ ਆਈ ਸੀ, ਕਿੰਨਾ ਪਾਣੀ ਭਰਿਆ ਹੋਣਾ।
ਅੱਛਾ, ਹੋਰ ਸੱਚੀ ਬਹੁਤ ਪਾਣੀ ਹੈ। ਆਹ ਦੇਖੋ, ਸਾਰੇ ਦੁਕਾਨਾਂ ਦੇ ਅੱਗੇ ਡੁੱਬਿਆ ਪਿਆ। ਬਾਏ ਬੱਚਾ। ਸਾਰਾ ਪਾਣੀ ਨਾ ਉਹਨਾਂ ਦੇ ਘਰੇ ਵੜਿਆ ਹੋਇਆ।
ਆ ਦੇ
ਜਦੋਂ ਗੱਡੀਆਂ ਲੰਘਦੀਆਂ ਨੇ ਉਦੋਂ ਹੋਰ ਪਾਣੀ ਤੇਜ਼ ਹੋ ਜਾਂਦਾ। ਪਾਣੀ ਤਾਂ ਦੇਖ ਕਿੰਨਾ ਹੈ।
ਆ ਮੇਰੇ ਦੋਸਤ ਦਾ ਘਰ ਅੰਮਾ।
ਉਹ ਦੋਸਤ ਦਾ ਘਰ ਆ ਗਿਆ ਫਤਿਹ ਦਾ।
ਆਹ ਫਤਿਹ ਦੇ ਫਰੈਂਡ ਦਾ ਘਰ ਆ।
ਫੋਰਚੂਨ ਦਾ ਰਹਿ ਰੱਖਿਆ ਉਹਨੇ ਵੀ।
ਫੌਜ ਨੇ ਲੈ ਰੱਖੀ ਏ ਇਹਨਾਂ ਇਹਨਾਂ ਅੱਛਾ।
ਆਹ ਪਾਪਾ ਪਾਪਾ ਮੂੰਹ ਦੇ ਮਾਮੂ ਵਰਗਾ ਸੇਮ।
ਅੱਛਾ ਜੀ, ਫਤਿਹ ਨੂੰ ਸਾਰਾ ਪਤਾ।
ਓਏ ਆ ਸੁਨਾਮ ਦੇ ਲੋ, ਸੁਨਾਮ ਵੀ ਡੁੱਬ ਗਿਆ ਜੇ।
ਹੋਰ
ਹੌਲੀ ਹੌਲੀ ਇਹ ਤਾਂ।
ਹੁਣ ਜਦੋਂ ਕਰਦੇ ਨਾ, ਨਹੀਂ ਏਦਾਂ ਕਰਦੇ ਕਿ ਚਲੋ।
ਹੂੰ ਜਾਣਾ ਕਿੱਥੇ?
ਬਰਨਾਲੇ।
ਠੀਕ ਹੈ। ਹੋਰ ਨਾ ਕਿਤੇ ਕਹੀਂ ਬਰਨਾਲੇ ਜਾਣਾ ਆਪਾਂ ਨੇ।
ਹੈਂ?
ਬਰਨਾਲੇ ਜਾਣਾ ਹੈ, ਬਾਹਰੇ ਚੱਲਦੇ ਆਪਾਂ।
ਹੈਂ? ਹੈਂ?
ਚਲੋ, ਆਹ ਟੋਪੀ ਦਵਾ ਦੇ ਮੈਨੂੰ ਫਤਿਹ ਨੇ।
ਹੈਂ।
ਚਲੋ ਫਤਿਹ, ਭਾਜੀ ਕੋਲ
ਆ ਟੋ ਆ ਟੋਪੀ ਰੱਖ ਕੇ ਆ, ਫੜਿਓ, ਆ ਟੋਪੀ ਰੱਖ ਕੇ।
ਬੰਦੇ ਲਗਾਤਾਰ ਕੰਮ ਚੱਲ ਰਿਹਾ। ਦੇਖੋ ਜੀ, ਇੱਕ ਮਿੰਟ ਦਾ ਵੀ ਸਾਹ ਨਹੀਂ ਹੈਗਾ ਕਿਤੇ ਭਾਜੀ ਨੂੰ।
ਫੈਕਟਰੀ 'ਚ ਲੱਗੇ ਹੋਏ ਆ, ਫੈਕਟਰੀ 'ਚ।
ਲੱਗੀ ਭੁੱਖ ਤੇ ਮੈਂ ਫਤਿਹ ਨੂੰ ਇੱਧਰ ਚਾਹ ਪਾਣੀ ਪਿਆਉਣ ਵਾਸਤੇ ਲੈ ਕੇ ਆ ਗਿਆ। ਫਤਿਹ ਨੇ ਕੀ ਕੀ ਆਰਡਰ ਕੀਤਾ ਫਤਿਹ ਤੁਸੀਂ? ਸੈਂਡਵਿਚ ਐਂਡ ਗਾਰਲਿਕ ਬਨ, ਹਨਾ?
ਉਹ ਆਪਣੀ ਆ ਪਈ ਆ ਉੱਥੇ।
ਕੀ ਪਤਾ ਆਪਣੀ ਨਾ ਹੋਵੇ।
ਸਾਡੀ ਇਹ ਦੋਸਤ ਦੋ ਪਈਆਂ ਸੀ।
ਸਾਡੇ ਘਰ ਦੇ ਨਾ ਵਿਚਾਰੇ ਘੁੰਮ ਘੁੰਮ ਕੇ ਥੱਕ ਗਏ ਨੇ ਤੇ ਹੁਣ ਨਾ ਇੱਥੇ ਆ ਸਾਹਮਣੇ ਟੀਵੀ ਲੱਗਾ ਤੇ ਆਹ ਵੇਖੋ, ਇਹ ਵਿਚਾਰੇ ਹੁਣ ਬੈਠੇ ਇੱਥੇ ਟੀਵੀ ਵੇਖਣ ਆਂਦੇ।
ਉਹ ਵੀ ਬਹਿ ਹੀ ਖਲੋ ਹੀ ਗਏ ਸਾਨੂੰ ਵੇਖ ਕੇ ਦਲਜੀਤ ਹੁਣੀ ਵੀ।
ਉਧਰ ਐਡ ਆ ਗਈ ਕਿਉਂਕਿ ਸਾਡੀ ਗੱਡੀ ਨੂੰ ਲੈ ਗਏ ਨੇ ਜਵਾਕ ਇੱਕ ਰੌਂਡੀ ਲਾਉਣ ਵਾਸਤੇ ਤੇ ਅਸੀਂ ਵੇਟ ਕਰਨ ਦੇ ਹੁੰਦੇ। ਇੱਕ ਬੰਦਾ ਇੱਧਰ ਫੋਨ ਤੇ ਲੱਗਿਆ ਹੋਇਆ। ਉਹੀ ਆ।
ਇੱਥੇ ਤੇ ਮੈਂ ਥੋੜੇ ਟਾਈਮ ਬਾਅਦ ਦਰਦ ਨਿਕਲਦਾ ਬੜਾ ਵੱਡਾ।
ਲੈ ਸੋਨੂ,
ਏ
ਅਟੈਕ ਤੇ ਨਹੀਂ ਆਉਣ ਵਾਲਾ ਤੈਨੂੰ?
ਉਹ ਨੁਕਸ ਪਵੇ ਜੋ ਮਰਜ਼ੀ ਹੋਏ, ਆਪਾਂ ਕੀ ਕਰੀਏ?
ਹਾਂ, ਸਾਨੂੰ ਕੀ ਲੈਣਾ, ਸਾਨੂੰ ਕੀ ਲੱਗੇ।
ਸਾਨੂੰ ਕੀ ਲੈਣਾ ਦੇਣਾ, ਸਾਨੂੰ ਕੀ ਲੱਗੇ? ਕੀ ਕਿੱਥੇ ਕਹਿੰਦੇ ਨੇ ਆ?
ਉਹ ਚ ਸਕਿੱਟ ਚ ਕਹਿੰਦਾ ਬਿੱਲੀ ਅੱਖਾਂ ਵਾਲਾ ਨੀ ਹੁੰਦਾ ਨਾ ਭਾਈ, ਕਹਿੰਦਾ ਸਾਨੂੰ ਕੀ ਲੱਗੇ, ਸਾਨੂੰ ਕੀ ਲੱਗੇ।
ਪਤਾ ਕਣੀਆਂ ਆਉਂਦੀਆਂ, ਕਿਉਂ ਸਿਰ ਭਿਉਂਦਿਆਂ ਏ? ਕਣੀਆਂ ਆਉਂਦੀਆਂ ਪਈਆਂ।
ਹਾਂ
ਅੱਗੇ ਕਿਹੜਾ ਪੜੀ ਹੈ?
ਲੈ ਲੈ।
ਹਾਂ, ਦੇਖੋ ਅਸੀਂ ਡਰ ਗਏ ਵੀ ਪਤਾ ਨਹੀਂ ਸਾਡੇ ਘਰ ਕਿਹੜਾ ਬੰਦਾ ਆ ਗਿਆ, ਤੇ ਦਮਨ ਨੇ ਦੇਖੋ ਚਾਚੂ ਦੀ ਪੱਗ ਬੰਨ ਲਈ। ਦਮਨ ਕਿਉਂ ਉਹਦੇ ਨਾਲ ਪੰਗੇ ਲੈ ਰਹੀ ਐ?
ਚਾਚੂ ਜੀ ਨੇ ਨੀਤ ਨੇ ਮੈਨੂੰ ਬਿਜ਼ਨਸ ਸੰਭਾਲਣ ਨੂੰ ਕਿਹਾ।
ਕਿਹੜਾ ਬਿਜ਼ਨਸ?
ਡੱਡੂ ਚੱਕ ਕੇ ਵਾਲ।
ਚਲ ਬੜਾ ਤਗੜਾ ਬਿਜ਼ਨਸ ਸਾਂਭਣਾ ਫਿਰ ਤਾਂ ਤੂੰ।
ਕਿੰਨੇ ਫਲੈਕਸੀਬਲ ਨੇ ਯਾਰ ਡੱਡੂ।
ਬਸ ਦਮਨ ਨਾ ਕਰ, ਦਮਨ ਨਾ ਪੰਗੇ ਲੈ। ਦੇਖ ਲੈ ਕੀ ਪੰਗੇ ਲੈ ਰਹੀ।
ਚਲੋ।
ਕਿੱਥੇ ਚੱਲੀ? ਅੱਜ ਧੁੱਪ ਚੜ ਗਈ ਤੇ ਮੰਮੀ ਨੂੰ ਐ ਹੋਇਆ ਪਿਆ ਕਿ ਧੁੱਪ ਦਾ ਲਾਹਾ ਲੈ ਲਾਂ ਮੈਂ, ਤੇ ਮੰਮੀ ਨੇ ਚੱਕ ਕੇ ਮੈਨੂੰ ਵੀ ਆਟਾ ਫੜਾ ਤਾ। ਮੈਂ ਅਜੇ ਹੁਣ ਵਿਹਲੀ ਕੰਮ ਕੁੰਮ ਕਰਕੇ ਸਾਰਾ, ਤੇ ਮੰਮੀ ਮੈਨੂੰ ਕਹਿੰਦੇ ਮੇਰੇ ਨਾਲ ਸੇਵੀਆਂ ਵਟਾ।
ਮੇਰਾ ਸਕੂਲ ਲੱਗੂਗਾ, ਮੇਰਾ ਸਕੂਲ ਲੱਗੂਗਾ।
ਥੋੜਾ ਜਿਹਾ ਰਹਿੰਦਾ ਸੀ, ਮੈਂ ਮੁੱਕੇ ਧੁੱਪੇ ਧੁੱਪੇ।
ਸਕੂਲ ਲੱਗ ਜਾਣ ਪੁੱਤ ਤੇ ਮੌਸਮ ਹੋ ਜੇ ਸੈੱਟ, ਬਹੁਤ ਹੋ ਜਾਂਦਾ ਠੰਡ।
ਨਾ ਹੋਵੇ।
ਉਹ ਨਾ ਪੁੱਤ ਐ ਨਾ ਕਹਿ, ਜਿਨ੍ਹਾਂ ਦੇ ਘਰਾਂ ਦੇ ਘਰ ਰੁੜ ਗਏ ਨੇ ਉਹਨਾਂ ਨੂੰ ਪੁੱਛ ਕੇ ਦੇਖ, ਤੁਹਾਡੇ ਭਾ ਦੀਆਂ ਤੇ ਮੌਜਾਂ ਨੇ ਵੀ ਹਾਂ ਛੁੱਟੀਆਂ ਪਈਆਂ ਨੇ। ਕੌਣ ਕੌਣ ਵੱਟਦਾ? ਕਈ ਚੁ- ਚੁਟਕੀ ਵਾਲੀਆਂ ਸੇਵੀਆਂ ਕਹਿੰਦੇ ਨੇ, ਕਈ ਹੱਥ ਦੀਆਂ ਸੇਵੀਆਂ ਕਹਿੰਦੇ ਨੇ। ਜਦੋਂ ਅਸੀਂ ਕੁਆਰੇ ਹੁੰਦੇ ਉਦੋਂ ਤਾਂ ਅਸੀਂ ਬਹੁਤ ਵੱਟਦੇ ਹੁੰਦੇ ਸੀ, ਛੇ ਛੇ ਸੱਤ ਸੱਤ ਕਿੱਲੋ ਮੈਦਾ ਇੱਕ ਦਿਨ 'ਚ ਵੱਟ ਦੇਣਾ ਕਰਨਾ। ਹੁਣ ਬੈਠਾ ਨਹੀਂ ਜਾਂਦਾ, ਹੁਣ ਮੋਢੇ ਦਰਦ ਕਰਨ ਲੱਗ ਜਾਂਦੇ ਜਦੋਂ ਵੱਟਣ ਬਹਿ ਜਾਈਏ। ਮੰਮੀ ਨੂੰ ਹੀ ਲਿਆ ਕੇ ਦਿੱਤਾ ਹੈ, ਮੰਮੀ ਸਾਡੀ ਆਰੇ ਲੱਗੀ ਰਵੇ, ਚੱਲ ਟਾਈਮ ਪਾਸ ਹੋ ਜਾਂਦਾ।
ਪਿੱਛੋਂ ਹੱਥ ਹਟਾ।
ਮੰਮੀ ਕਹਿੰਦੀ ਪਿੱਛੋਂ ਹੱਥ ਹਟਾ, ਨਾ ਕਰ ਪੁੱਤ, ਏਦਾਂ ਨਾ ਕਰ। ਮੈਂ ਚੱਲੀ ਹਾਂ ਨਹਾਉਣ, ਸਿਰ ਧੋਣਾ ਸੀ। ਮਾੜਾ ਜਿਹਾ ਵਾਲਾਂ 'ਚ ਪਸੀਨਾ ਆ ਜਾਂਦਾ ਨਾ, ਖੁਰਕ ਹੋਣ ਲੱਗ ਜਾਂਦੀ ਹੈ ਵਾਲਾਂ 'ਚ। ਮੈਂ ਪਹਿਲਾਂ ਮੰਮੀ ਨਾਲ ਸੇਵੀਆਂ ਵਟਾ ਦਈਏ, ਫੇਰ ਕਰਦੇ ਹਾਂ ਸੋਨੂ ਦੀਦੀ।
ਮੈਂ ਅੱਜ ਧੁੱਪ ਨਿਕਲੀ ਬੜੀ ਸੋਹਣੀ।
ਹੂੰ
ਹਾਂਜੀ, ਬੋਲੋ ਕੁਛ।
ਮੈਂ ਧੁੱਪ ਨਿਕਲੀ ਬੜੀ ਸੋਹਣੀ, ਮੈਂ ਉਹਦਾ ਫਾਇਦਾ ਤੱਕਦੀ ਹਾਂ ਵੀ ਸੁੱਕ ਜਾਣ।
ਹਾਂ, ਸੇਵੀਆਂ ਵੱਟੀਆਂ
ਦੋ ਤਿੰਨ ਦਿਨ ਤੇ ਮੀਂਹ ਪੈਂਦਾ ਰਿਹਾ, ਮੌਸਮ ਖਰਾਬ ਸੀ, ਵੱਟੀ ਨਹੀਂ ਸੀ ਜਾਂਦੀ ਸੇਵੀਂ ਉਹਦੇ ਨਾਲ।
ਵੱਟੀਆਂ ਜਾਂਦੀਆਂ ਸੀ।
ਹਮ।
ਅਸੀਂ ਨਾ ਰੰਗਦਾਰ ਵੀ ਵੱਟਦੇ ਹੁੰਦੇ ਹਾਂ ਮੰਮੀ, ਵਧੀਆ ਲੱਗਦੀਆਂ ਹੁੰਦੀਆਂ ਨਾ। ਹਰਾ, ਸੰਤਰੀ, ਪੀਲਾ, ਲਾਲ, ਇਹ ਰੰਗ ਪਾਉਂਦੇ ਹੁੰਦੇ ਹਾਂ, ਬੜੀਆਂ ਸੋਹਣੀਆਂ ਲੱਗਦੀਆਂ ਹੁੰਦੀਆਂ ਸੀ।
ਮੈਨੂੰ ਬੜੀਆਂ ਪਿਆਰੀਆਂ ਲੱਗਦੀਆਂ, ਡੱਬੇ 'ਚ ਪਾਈਆਂ ਹੋਣ।
ਹੁਣ ਤੇ ਕਦੀ ਬਣਾ ਕੇ ਖਾਧੀਆਂ ਹੀ ਨਹੀਂ। ਤਾਂ ਕਹੀਦਾ ਮੈਂ ਪਾਪੜ ਨਹੀਂ ਪੁੱਤ, ਆਹ ਸੇਵੀਆਂ ਹੀ ਆਟੇ 'ਚ ਰੰਗ ਪਾ ਲਈਦਾ ਹੁੰਦਾ ਸੀ ਨਾ, ਅੱਡ ਅੱਡ ਕਲਰ ਦਾ ਆਟਾ ਗੁੰਨ ਲਈਦਾ ਸੀ, ਫਿਰ ਉਹਦੀਆਂ ਸੇਵੀਆਂ ਵੱਟੀ ਦੀਆਂ ਸੀ।
ਪਾਪੜ ਜੇ ਉਹ।
ਤੇ ਅੱਜ ਧੁੱਪ ਲੱਗੀ ਹੈ, ਕੱਲ੍ਹ ਤਾਂ ਮੀਂਹ ਹੈਗਾ ਸੀ, ਪਰ ਹੁਣ ਮੌਸਮ ਦਾ ਪਤਾ ਲੱਗਦਾ ਨਹੀਂ ਹੈਗਾ। ਜੀ ਕਰੇ ਅੱਜ ਧੁੱਪ ਲੱਗੀ ਐ, ਨਹੀਂ ਪਤਾ ਰਾਤ ਦੇ ਦੋ ਤਿੰਨ ਵਜੇ ਫੇਰ ਮੀਂਹ ਸ਼ੁਰੂ ਹੋ ਜੇ। ਸਾਡੇ ਤੇ ਨਾਲ ਉਹ ਨਵਾਂ ਘਰ ਬਣਨ ਕਰਕੇ ਨਾ, ਜਿਹੜਾ ਇੱਧਰ ਵਾਲਾ ਸਾਡਾ ਘਰ ਹੈ ਨਾ, ਇਹਦਾ ਸਾਰਾ ਸੱਤਿਆਨਾਸ਼ ਹੋ ਗਿਆ। ਤਾਂ ਸਾਰਾ ਉੱਪਰੋਂ ਮੇਰੇ ਵਾਲਾ ਕਮਰਾ ਵੀ ਚੋਣ ਲੱਗ ਰਿਹਾ, ਸਾਡਾ ਬੁਟੀਕ ਵਾਲਾ ਕਮਰਾ ਵੀ ਚੋਣ ਲੱਗ ਰਿਹਾ।
ਤੇ ਹੁਣ ਅੱਜ ਕੁਛ ਕੁ ਕੱਪੜੇ ਕੁੱਪੜੇ ਸਾਰੇ ਕੱਢ ਕੇ ਧੁੱਪੇ ਪਾਏ ਨੇ ਬਾਹਰੇ, ਧੁੱਪ ਧੱਪ ਲਵਾਈ ਹੈ, ਵਿਹੜਾ ਵੂਹੜਾ ਸਾਫ਼ ਕਰਿਆ।
ਮੇਰੇ ਉੱਥੇ ਕਮਰਿਆਂ 'ਚ ਬੁਰਾ ਹਾਲ ਹੋਇਆ।
ਹੋਰ ਉੱਥੇ ਸਾਡੇ ਪਿੰਡ ਪੇਕੇ ਉਧਰਲੇ ਪਾਸੇ ਤਾਂ ਜ਼ਿਆਦਾ ਬੁਰਾ ਹਾਲ ਆ।
ਮੈਨੂੰ ਫਿਕਰ ਲੱਗਾ, ਆਂਦੀ ਅੰਦਰੋਂ ਬਾਸਨਾ।
ਉਧਰ ਵੀ ਕਮਰੇ ਬੰਦ ਸੀ ਨਾ, ਵਾਸ਼ਨਾ ਕਿਉਂਕਿ ਬੰਦ ਨੇ ਕਮਰੇ, ਹਵਾ ਨਹੀਂ ਲੱਗਦੀ ਹੈਗੀ। ਤੇ ਉਧਰੋਂ ਵੀ ਸਾਰੇ ਕਹਿੰਦੇ ਸਾਡੇ ਫੋਨ ਆਇਆ ਸੀਗਾ ਜੋਤੀ ਦਾ, ਤੇ ਉਹ ਕਹਿ ਰਹੀ, ਕਹਿੰਦੀ ਦੀਦੀ ਗੱਦੇ ਗੁੱਦੇ ਬੈੱਡ ਸਾਰੇ, ਫਿਰ ਅਸੀਂ ਉਹਨੂੰ ਕਿਹਾ ਵੀ ਕੱਢ ਕੇ ਧੁੱਪ ਧੱਪ ਲਵਾ ਦੇ ਉਧਰੋਂ। ਇੰਨਾ ਸ਼ੁਕਰ ਉੱਥੇ ਹੈਗੀ ਆ, ਖੋਲ ਖਾਲ ਦਿੰਦੀ ਆ, ਨਹੀਂ ਤੇ ਜਿਹੇ ਜਿਹੇ ਮੀਂਹ ਦਾ ਹਾਲ ਸੀ ਨਾ, ਡਿੱਗ ਡੁੱਗ ਜਾਣਾ ਸੀ ਘਰ ਸੱਚੀ।
ਘਰ ਹੈ ਮੋਚਾ ਵਾਲਾ ਉਹ, ਪਰ ਜਾਣਾ ਕਿੱਦਾਂ ਸੀ ਪਾਣੀ?
ਹੋਰ ਕੀ, ਸਾਡੇ ਉਧਰ ਹੈਗਾ ਵੀ ਬੁਰਾ ਹਾਲ ਆ ਪਾਣੀ ਦਾ।
ਨੀਵਾਂ ਸੀ ਉਹ ਤਾਂ।
ਹੁਣ ਅੱਜ ਫੇਰ ਕਹਿ ਰਹੇ ਨੇ ਕਿ ਇੱਧਰ ਸਤਲੁਜ ਦਾ ਵੀ ਕਹਿੰਦੇ ਬੰਨ ਟੁੱਟ ਗਿਆ ਏ।
ਆਹੋ।
ਬਾਕੀ ਪਤਾ ਨਹੀਂ, ਖਬਰਾਂ ਆਈ ਜਾਂਦੀਆਂ, ਕਈ ਵਿੱਚ ਝੂਠੀਆਂ ਪਾਈ ਜਾਂਦੇ ਨੇ, ਕਈ ਪੁਰਾਣੀਆਂ ਵੀਡੀਓ ਚੁੱਕ ਚੁੱਕ ਪਾਈ ਜਾਂਦੇ ਨੇ। ਪਰ ਸਾਡੇ ਇਹ ਸਤਲੁਜ ਦਾ ਤਾਂ ਕਹਿ ਰਹੇ ਬੰਨ ਟੁੱਟਿਆ। ਉਧਰੋਂ ਲੁਧਿਆਣੇ ਵਾਲੇ ਕਿਸੇ ਦੇ ਰਿਸ਼ਤੇਦਾਰ ਰਹਿੰਦੇ, ਉਹ ਕਹਿੰਦੇ ਸੀ ਕਿ ਅਸੀਂ ਇੱਧਰ ਆਉਣਾ ਏ, ਤੇ ਸਮਾਨ ਸਮੂਨ ਕਹਿੰਦੇ ਕੋਠਿਆਂ ਤੇ ਰੱਖਤਾ ਉਹਨਾਂ ਨੇ। ਕੋਠਿਆਂ ਤੇ ਵੀ ਅਗਲਾ ਰੱਖੇਗਾ, ਪਰ ਮੀਂਹ ਕਿਹੜਾ ਬੰਦ ਹੁੰਦਾ ਨਾਲ, ਮੀਂਹ ਬੰਦ ਹੋਵੇ ਤਾਂ ਏ ਨਾ, ਫੇਰ ਵੀ ਅਗਲਾ ਟਾਈਮ ਪਾਸ ਕਰ ਲੈਂਦਾ।
ਖੰਨੇ ਦੇਖਿਆ ਸੀ ਮੈਂ ਕਿੰਨਾ ਪਾਣੀ ਭਰਦਾ ਸੀ।
ਖੰਨਾ, ਖੰਨੇ ਦਾ ਵੈਸੇ ਹੀ ਮਾੜਾ ਜਿਹਾ ਮੀਂਹ ਆਉਂਦਾ, ਖੰਨਾ ਨਾਲ ਦੀ ਨਾਲ ਡੁੱਬ ਜਾਂਦਾ। ਅਸੀਂ ਜਦੋਂ ਰਹਿੰਦੇ ਹੁੰਦੇ ਨਾ, ਗਲੀਆਂ 'ਚ ਪਾਣੀ ਐ ਖੜ ਜਾਂਦਾ, ਮਾੜਾ ਜਿਹਾ ਪੰਜ ਦਸ ਮਿੰਟ ਮੀਂਹ ਪੈਂਦਾ ਸੀ, ਗਲੀਆਂ ਭਰ ਜਾਂਦੀਆਂ ਹੁੰਦੀਆਂ ਸੀ।
ਮੈਂ ਨੀਚੇ ਖੇਲਣ ਜਾਂਦੇ ਪਾਣੀ, ਤੁਸੀਂ ਖੇਲਣ ਨਹੀਂ ਦਿੰਦੇ।
ਹਾਂ, ਫਿਰ ਪਾਣੀ 'ਚ ਥੋੜੀ ਖੇਲਣ ਦੇਵਾਂਗੀ। ਹੁਣ ਕੱਲ ਤੁਹਾਡੇ ਸਾਹਮਣੇ ਦੇਖ ਲਓ ਕਿੰਨਾ ਪਾਣੀ, ਨਾਭੇ ਵੀ ਇੰਨਾ ਪਾਣੀ ਖੜਾ, ਇੱਧਰ ਸੰਗਰੂਰ ਵੀ।
ਲਹਿਰੇ ਲਹਿਰੇ
ਹਾਂ ਲੈ, ਨਾਭੇ ਕਹਿਣ ਦੀ ਆ, ਦਿਮਾਗ ਪਤਾ ਨਹੀਂ ਕਿੱਥੇ ਖਾ। ਇੱਧਰ ਲਹਿਰੇ ਵੀ ਇੰਨਾ ਪਾਣੀ ਖੜਾ, ਸੰਗਰੂਰ ਵੀ ਇੱਧਰੋਂ ਜਿਹੜਾ ਨਾਲਾ ਜਾਂਦਾ ਉਹਦਾ ਬੰਨ ਟੁੱਟ ਗਿਆ, ਉਹ ਸਾਰਾ ਪਾਣੀ ਖੇਤ 'ਚ ਪੈ ਰਿਹਾ ਸੀ। ਉਹ ਵੀ ਕੱਲ ਦਾ ਰੋਡ ਉਹਨਾਂ ਨੇ ਇੱਧਰੋਂ ਬੰਦ ਕਰ ਛੱਡਿਆ ਸਾਰਾ।
ਦੇਖਿਆ ਸੀ ਪੁੱਲ ਕਿੰਨੇ ਕਿੰਨੇ ਭਰ ਗਏ ਸੀ।
ਹੂੰ।
ਇੱਕ ਨਾਲਾ ਸੀ ਕਿੰਨਾ ਵੱਡਾ ਭਰ ਗਿਆ,
ਹੋਰ ਪੂਰਾ ਜਿਹੜਾ ਸੰਗਰੂਰ ਵਾਲੀ ਉਹ ਹੈ ਨਾ ਨਹਿਰ ਜੀ, ਨਾਲਾ ਜਿਹੜਾ ਵੱਡਾ, ਉਹ ਸਾਰੀ ਐਨ ਉੱਤੋਂ ਤੱਕ ਫੁੱਲ ਹੋਈ ਪਈ ਹੈ ਉਹ।
ਉਹ ਬਾਲਾ ਭਰ ਗਿਆ ਸੀ ਟੋਪ ਤੱਕ ਵੀ।
ਇਸ ਵਾਰ ਰਿਕਾਰਡ ਹੀ ਤੋੜਤਾ ਸੱਚੀ ਦੱਸਾਂ ਤੇ।
ਨਾਨੀ ਰੋਡ ਤੱਕ ਆ ਗਿਆ ਸੀ ਪਾਣੀ। ਲੋਕਾਂ ਦੇ ਉਧਰ ਬੰਨ ਟੁੱਟ ਗਿਆ ਉਧਰੋਂ।
ਆਪਾਂ ਵੀਡੀਓ ਪਾਈ ਸੀ ਜਿਹੜੀ ਉਦਣ ਵਾਲੀ, ਸਾਰੇ ਕਰੀ ਜਾਂਦੇ ਗਗਨਦੀਪ ਤੁਹਾਡਾ ਵੀਜ਼ਾ ਆ ਗਿਆ, ਤੁਹਾਡਾ ਵੀਜ਼ਾ ਆ ਗਿਆ। ਮੇਰਾ ਨਹੀਂ ਵੀਜ਼ਾ ਆਇਆ। ਮੇਰਾ ਵੀਜ਼ਾ ਆਇਆ ਹੁੰਦਾ ਮੈਂ ਇੱਥੇ ਸੇਵੀਆਂ ਵੱਟਦੀ ਹੁੰਦੀ, ਮੈਂ ਇੱਥੇ ਸ਼ਾਪਿੰਗ ਸ਼ੋਪਿੰਗ ਕਰਦੀ ਹੁੰਦੀ। ਸਾਡਾ ਵੀਜ਼ਾ ਅਜੇ ਫਾਈਲ ਹੀ ਨਹੀਂ ਲੱਗੀ, ਸਾਡਾ ਵੀਜ਼ਾ ਕਿੱਥੋਂ ਆਉਣਾ ਅਜੇ। ਜਿੱਦਣ ਸਾਡਾ ਵੀਜ਼ਾ ਆ ਗਿਆ ਦੱਸਾਂਗੇ ਤੁਹਾਨੂੰ ਅਸੀਂ।
ਜਦ ਫਾਈਲ ਲੱਗ ਗਈ ਫਿਰ।
ਫੇਰ ਹੀ ਪੁੱਤ ਆਊਗਾ, ਅਜੇ ਫਾਈਲ ਲੱਗੀ ਹੋਈ ਨਹੀਂ ਹੈਗੀ ਸਾਡੀ, ਹਜੇ ਤਾਂ ਪ੍ਰੋਸੈਸ ਸ਼ੁਰੂ ਕਰਿਆ ਹੀ ਨਹੀਂ ਹੋਇਆ। ਜਦੋਂ ਹੋਏਗਾ ਪ੍ਰੋਪਰ ਤੁਹਾਨੂੰ ਦੱਸਾਂਗੇ, ਫਿਰ ਉਹ ਤੁਹਾਨੂੰ ਪਤਾ ਲੱਗ ਜਾਣਾ, ਮੇਰਾ ਚਿਹਰਾ ਪ- ਦੇਖ ਕੇ ਪਤਾ ਲੱਗ ਜਾਣਾ ਵੀ ਸਾਡਾ ਵੀਜ਼ਾ ਆ ਗਿਆ ਕਿ ਨਹੀਂ ਆ ਗਿਆ। ਫਿਲਹਾਲ ਤਾਂ ਜੀ ਨਹੀਂ ਆਇਆ ਹੈਗਾ, ਜਦੋਂ ਆਏਗਾ ਫਿਰ ਤੁਹਾਨੂੰ ਦੱਸਾਂਗੇ। ਫਤਿਹ, ਹੁਣ ਮੈਂ ਤੁਹਾਨੂੰ ਰੋਟੀ ਦੇਵਾਂ, ਤੁਸੀਂ ਰੋਟੀ ਖਾ ਲਓ ਤੇ ਮੈਂ ਨਹਾ ਧੋ ਕੇ ਆਵਾਂ।
ਨਹੀਂ, ਅਸੀਂ ਮੈਗੀ ਬਣਾਉਂਦੇ ਹਾਂ।
ਮੈਗੀ ਬਣਾਉਣੀ ਹੈ? ਚਲ ਐਂ ਕਰ, ਦਮੂ ਕਿੱਥੇ ਈ?
ਹਾਂ, ਮੈਂ ਮੈਂ ਵੀ ਬਣਾ
ਦਮੋ ਅੰਦਰ ਬੈਠ।
ਦਮਨ, ਦਮਨ ਉਰੇ ਆ।
ਹਾਂ।
ਬੜੇ ਸੋਹਣੇ ਤਰੀਕੇ ਨਾਲ ਜਵਾਬ ਦਿੱਤਾ ਅੱਗੋਂ।
ਫਟੋ ਕਿਆ ਬਣਾਉਣਾ?
ਨਹੀਂ ਆ ਰਹੀ ਹੈ ਪੁੱਤ।
ਮੈਂ ਕਿੱਦਾਂ ਆਟਾ ਲੈ ਕੇ ਐ।
ਬਸ ਪੁੱਤ ਐਂ ਕਰਦੇ ਨੇ, ਐਂ ਘੁਮਾ ਦੇਣਾ।
ਮੈਂ ਵੀ ਕਰਾਂ ਮਾੜੀ।
ਨਹੀਂ ਨਹੀਂ, ਤੁਸੀਂ ਨਹੀਂ ਕਰਨਾ ਪੁੱਤ ਐਦਾਂ, ਫਿਰ ਗੰਦੇ ਹੱਥ ਲੱਗਦੇ ਨੇ।
ਹੱਥ ਧੋਣਾ ਹੱਥ।
ਹੂੰ ਨਹੀਂ ਖੰਡ, ਬਸ ਮੁੱਕ ਗਿਆ ਆਟਾ ਪੁੱਤ, ਲੇਟ ਥੋੜੀ ਕਰਨਾ, ਢਾਈ ਵਜੇ ਚੱਲੇ ਨੇ।
ਪਿਆਜ਼ ਵਗੈਰਾ ਮੈਂ ਕੱਟ ਦਿੰਨੀ ਆ, ਦੀਦੀ ਨੂੰ ਕਹਿੰਦੀ ਆ ਚਾਹ ਵੀ ਧਰ ਦੇ, ਮਿਸਤਰੀਆਂ ਦੀ ਚਾਹ ਵੀ ਬਣਾਉਣੀ ਹੈ।
ਆਹੋ, ਵਧੀਆ ਜੀ ਬਣਾਈ ਮੈਗੀ, ਪਿਆਜ਼ ਪਿਊਜ਼ ਪਾ, ਟਮਾਟਰ ਹੈਗੇ ਨੇ।
ਬਣਾ ਲਓ।
ਟਮਾਟਰ ਵਾਲੀ ਮੈਗੀ ਨਹੀਂ।
ਨਹੀਂ ਪੁੱਤ, ਵਧੀਆ ਲੱਗਦੇ ਨੇ, ਪਾਉਂਦੇ ਨੇ।
ਨਹੀਂ, ਵਿੱਚ ਪਾ ਲਓ, ਸਬਜ਼ੀਆਂ ਪਾ ਲਓ ਨਾ, ਫਿਰ ਸਵਾਦ ਲੱਗਦੀ।
ਹੋਰ ਆਪਾਂ ਨਾ ਮੈਗੀ ਰਾਸ਼ਨ 'ਚ ਇਸ ਵਾਰ ਜ਼ਿਆਦਾ ਚੁੱਕਣ ਦੇ ਸੀ, ਪਰ ਮੈਂ ਮੈਗੀ ਚੁੱਕਣ ਨਹੀਂ ਦਿੱਤੀ ਇਹਨਾਂ ਨੂੰ ਜ਼ਿਆਦਾ। ਮੈਂ ਕਿਹਾ ਥੋੜ੍ਹੀ ਜਿਹੀ ਚੱਕ ਲਓ ਬਸ, ਠੀਕ ਹੈ, ਮਾੜਾ ਮੋਟਾ ਕਦੀ ਕਿਤੇ ਟੇਸਟ ਪੂਰਾ ਕਰਨ ਨੂੰ, ਨਹੀਂ ਤਾਂ ਨਹੀਂ, ਇਹ ਤਾਂ ਚੀਜ਼ਾਂ ਨੁਕਸਾਨ ਹੀ ਕਰਦੀਆਂ ਨੇ, ਕੋਈ ਫਾਇਦਾ ਨਹੀਂ। ਚਲੋ ਜੀ, ਇੱਕ ਚੀਜ਼ ਮੈਂ ਭੁੱਲ ਗਈ, ਪਤਾ ਨਹੀਂ ਮੈਂ ਕਿੱਦਾਂ ਭੁੱਲ ਗਈ ਹਨਾ, ਮੇਰੇ ਹੁਣ ਯਾਦ ਆਇਆ ਬੈਠੀ ਬੈਠੀ। ਤੇ ਵੈਸੇ ਤਾਂ ਮੈਨੂੰ ਯਾਦ ਸੀ ਕਿ ਅੱਜ ਟੀਚਰਸ ਡੇ ਹੈ, ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਭੁੱਲ ਗਈ। ਤੇ ਸਾਰਿਆਂ ਨੂੰ ਮੇਰੇ ਵੱਲੋਂ ਟੀਚਰਸ ਡੇ ਦੀਆਂ ਬਹੁਤ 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 ਮੁਬਾਰਕਾਂ, ਕਿਉਂਕਿ ਮੇਰੇ ਲਈ ਸਿਰਫ ਇੱਕ ਇਕੱਲਾ ਅਧਿਆਪਕ ਹੀ ਅਧਿਆਪਕ ਨਹੀਂ ਹੈਗਾ। ਆਪਾਂ ਇਹ ਸਿਰਫ ਇਕੱਲਾ ਡੇ ਉਹਨਾਂ ਵਾਸਤੇ ਨਹੀਂ ਸੈਲੀਬ੍ਰੇਟ ਕਰ ਸਕਦੇ। ਜਿੰਨੀਆਂ ਮਦਰਸ ਨੇ, ਜਿੰਨੇ ਫਾਦਰਸ ਨੇ, ਸਾਰੇ ਦੇ ਸਾਰੇ ਹੀ ਇੱਕ ਟੀਚਰ ਨੇ ਜੋ ਸਾਨੂੰ ਕੁਛ ਨਾ ਕੁਛ ਸਿਖਾਉਂਦੇ ਰਹਿੰਦੇ ਨੇ। ਪਰ ਤੁਹਾਡੀ ਲਾਈਫ ਦੇ ਵਿੱਚ ਤੁਹਾਡੇ ਭੈਣ ਭਰਾਵਾਂ ਤੋਂ ਸਿਵਾ, ਤੁਹਾਡੇ ਮੰਮਾ ਪਾਪਾ ਤੋਂ ਸਿਵਾ, ਤੁਹਾਡੇ ਬਹੁਤ ਸਾਰੇ ਫਰੈਂਡ ਇੱਦਾਂ ਦੇ ਹੁੰਦੇ ਜਿਹੜੇ ਤੁਹਾਨੂੰ ਬਹੁਤ ਕੁਛ ਸਿਖਾਉਂਦੇ ਨੇ, ਤੇ ਉਹ ਇੱਕ ਤਰ੍ਹਾਂ ਨਾਲ ਤੁਹਾਡੇ ਵਾਸਤੇ ਟੀਚਰ ਦਾ ਰੋਲ ਹੀ ਅਦਾ ਕਰਦੇ ਨੇ। ਤੇ ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ very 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 happy Teachers Day. ਸਵੇਰ ਦੀਆਂ ਮੈਨੂੰ ਵੀ ਮੇਰੇ ਇੰਨੇ ਸਟੂਡੈਂਟਸ ਦੇ ਮੈਸੇਜਿਸ ਆਏ ਨੇ, ਤੇ ਇਹ ਮੈਸੇਜਿਸ ਦੇਖ ਕੇ ਨਾ ਸੱਚੀ ਬੜੀ ਖੁਸ਼ੀ ਹੁੰਦੀ ਹੈ ਕਿ ਕਿੰਨਾ ਪਿਆਰ ਕਰਦੇ ਆ ਬੱਚੇ ਸਾਨੂੰ। ਤੇ ਫਿਲਹਾਲ ਤੁਹਾਨੂੰ ਪਤਾ ਛੁੱਟੀਆਂ ਚੱਲ ਰਹੀਆਂ ਨੇ ਹਨਾ, ਤੇ ਅਸੀਂ ਸਕੂਲ ਜਾ ਨਹੀਂ ਰਹੇ ਹੈਗੇ, ਆਨਲਾਈਨ ਕਲਾਸਿਸ ਵੀ ਨਹੀਂ ਲੱਗ ਰਹੀਆਂ, ਬਟ ਆਨਲਾਈਨ ਵਰਕ ਜ਼ਰੂਰ ਜਾ ਰਿਹਾ। ਉਹ ਅਸੀਂ ਡੇਲੀ ਦੀ ਡੇਲੀ ਜਿਹੜਾ ਬੱਚਿਆਂ ਨੂੰ ਹੈਗਾ ਆ ਉਹ ਭੇਜ ਰਹੇ ਹਾਂ, ਸਾਰੇ ਟੀਚਰਸ ਭੇਜ ਰਹੇ ਨੇ, ਤਾਂ ਕਿ ਜਿਹੜੀ ਬੱਚਿਆਂ ਦੀ ਪੜ੍ਹਾਈ ਹੈਗੀ ਆ ਉਹ ਖਰਾਬ ਨਾ ਹੋਵੇ। ਤੇ ਹੁਣ ਬਸ ਉਮੀਦ ਕਰਦੇ ਹਾਂ ਕਿ ਅੱਜ ਪੂਰਾ ਦਿਨ ਧੁੱਪ ਲੱਗੀ ਹੈ, ਸਹੀ ਹੈ ਵੈਦਰ, ਤੇ ਵਾਹਿਗੁਰੂ ਕਰੇ ਮੀਂਹ ਹੁਣ ਬੰਦ ਹੋ ਜਾਣ, ਸਕੂਲ ਵੀ ਖੁੱਲਣ ਹਨਾ, ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਨਾ ਹੋਵੇ ਤੇ ਅਸੀਂ ਆਪਣੇ ਪਿਆਰੇ ਪਿਆਰੇ ਬੱਚਿਆਂ ਨੂੰ ਜਾ ਕੇ ਮਿਲੀਏ। ਮੇਰੇ ਵੱਲੋਂ ਸਾਰੀਆਂ ਮੰਮੀਆਂ ਨੂੰ, ਸਾਰੇ ਪਾਪਾ ਨੂੰ, ਸਾਰੇ ਮੇਰੇ ਭੈਣ ਭਰਾਵਾਂ ਨੂੰ ਜੋ ਸਾਨੂੰ ਕੁਛ ਨਾ ਕੁਛ ਹਮੇਸ਼ਾ ਸਿਖਾਉਂਦੇ ਰਹਿੰਦੇ ਨੇ ਜ਼ਿੰਦਗੀ ਦੇ ਹਰ ਮੋੜ ਤੇ, ਉਹਨਾਂ ਸਾਰਿਆਂ ਨੂੰ ਹੈਪੀ ਟੀਚਰਸ ਡੇ। ਜੋ ਵੀ ਸਾਨੂੰ ਕੁਛ ਸਿਖਾ ਕੇ ਜਾਂਦਾ, ਇੱਕ ਤਰ੍ਹਾਂ ਨਾਲ ਉਹ ਸਾਡਾ ਗੁਰੂ ਹੀ ਹੁੰਦਾ ਆ, ਠੀਕ ਹੈ। ਤੇ ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ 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 ਮੁਬਾਰਕਾਂ। ਤੇ ਹੁਣ ਗਾਇਸ ਆਪਾਂ ਬੱਚਿਆਂ ਨੂੰ ਦੇ ਕੇ ਖਾਣਾ ਪੀਣਾ, ਮੈਂ ਆਪਣੇ ਵਾਸਤੇ ਬਣਾਈ ਹੈ ਇੱਕ ਕੱਪ ਚਾਹ। ਤੇ ਚਾਹ ਪੀਣ ਤੋਂ ਬਾਅਦ ਬਸ ਟਾਈਮ ਸਾਢੇ ਤਿੰਨ ਦਾ ਹੋ ਗਿਆ, ਤੇ ਮੈਂ ਪਿਆਜ਼ ਤੇ ਲਸਣ ਨਾ ਥੋੜ੍ਹਾ ਦੇਰ ਪਾਣੀ 'ਚ ਭਿਉਂ ਕੇ ਰੱਖਤੇ। ਮੈਂ ਪਿਆਜ਼ ਨਾ ਇਹ ਕੌੜੇ ਬਹੁਤ ਨੇ। ਤੇ ਅੱਜ ਦਮਨ ਕਹਿੰਦੀ ਮਾਸੀ ਕੜੀ ਰਾਈਸ ਖਾਣ ਦਾ ਬੜਾ ਜੀਅ ਕਰਦਾ ਪਿਆ, ਤੇ ਬਸ ਆਪਾਂ ਲੱਸੀ ਵਗੈਰਾ ਮੰਗਵਾ ਲਈ ਹੈ, ਤੇ ਹੁਣ ਮੈਂ ਕਰਦੀ ਹਾਂ ਬਸ ਤਿਆਰੀ ਕੜੀ ਦੀ। ਤੇ ਅੱਜ ਆਪਾਂ ਸ਼ਾਮ ਨੂੰ ਕੜੀ ਰਾਈਸ ਬਣਾਵਾਂਗੇ ਤੇ ਸ਼ਾਮਾਂ ਦਾ ਵਲੌਗ ਵੀ ਬਣਾਵਾਂਗੇ, ਤੁਹਾਨੂੰ ਵੀ ਦੱਸਾਂਗੇ ਕੜੀ ਕਿੱਦਾਂ ਬਣਾਈ ਦੀ ਹੈ, ਠੀਕ ਹੈ। ਸਾਰਿਆਂ ਨੂੰ ਰੈਸਪੀ ਦੇਵਾਂਗੇ ਕੜੀ ਦੀ। ਤੇ ਅੱਜ ਵਾਲਾ ਵਲੌਗ ਮੈਂ ਕਰਦੀ ਹਾਂ ਇੱਥੇ ਹੀ ਐਂਡ। ਹੁਣ ਆਪਾਂ ਤੁਹਾਨੂੰ ਮਿਲਾਂਗੇ ਕਿਸੇ ਨਵੇਂ ਵਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।